ਜੈ ਪੀਰਾਂ ਦੀ। ਦੋਸਤੋ, ਅੱਜ ਲੱਖਦਾਤਾ ਪੀਰ ਬਾਬਾ ਸਖੀ ਸਰਵਰ ਜੀ ਦਾ ਦਿਨ ਹੈ, ਵੀਰਵਾਰ, ਤੇ ਅੱਜ ਤੁਹਾਨੂੰ ਲੱਖਦਾਤਾ ਜੀ ਲਾਲਾਂ ਵਾਲੇ ਬਾਬਾ ਸਖੀ ਸਰਵਰ ਜੀ ਦੇ ਵੱਡੇ ਪੀਰ ਨਿਗਾਹੇ ਦੇ ਦਰਸ਼ਨ ਕਰਵਾਵਾਂਗੇ ਤੇ ਵੱਡੇ ਪੀਰ ਨਿਗਾਹੇ ਨਾਲ ਸੰਬੰਧਿਤ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਲੱਖਦਾਤਾ ਪੀਰ ਜੀ ਆਪਣੇ ਸ਼ਰਧਾਲੂਆਂ ਦੇ ਸਾਰੇ ਕਾਰਜ ਠੀਕ ਕਰ ਦਿੰਦੇ ਨੇ ਤੇ ਪੁੱਤਰਾਂ ਦੀਆਂ ਜੋੜੀਆਂ ਬਖਸ਼ਦੇ ਨੇ ਤੇ ਲੱਖਦਾਤਾ ਸਾਹਿਬ ਅੱਜ ਤੁਹਾਡੇ ਵੀ ਸਾਰੇ ਕਾਰਜ ਠੀਕ ਕਰ ਦੇਣਗੇ। ਦੋਸਤੋ, ਲੱਖਦਾਤਾ ਪੀਰ ਜੀ ਦਾ ਵੱਡਾ ਪੀਰ ਨਿਗਾਹਾ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈ ਤੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਤੋਂ ਅੱਠ ਕਿਲੋਮੀਟਰ ਦੂਰ ਪੀਰ ਨਿਗਾਹਾ, ਊਨੇ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਪੀਰ ਨਿਗਾਹੇ ਦੇ ਨਾਮ ਤੇ ਪ੍ਰਸਿੱਧ ਹੈ ਇਹ ਪਿੰਡ। ਤੇ ਦੋਸਤੋ, ਇੱਥੇ ਲੱਖਦਾਤਾ ਪੀਰ ਜੀ ਦਾ ਇਹ ਵੱਡਾ ਪੀਰ ਨਿਗਾਹਾ ਹੈ ਤੇ ਇਸ ਜਗ੍ਹਾ ਤੇ ਪਹਾੜੀਆਂ ਦੇ ਵਿਚਕਾਰ ਗੁਫਾ ਦੇ ਵਿੱਚ ਬਿਰਾਜਮਾਨ ਨੇ ਲੱਖਦਾਤਾ ਪੀਰ ਜੀ। ਤੇ ਕਿਹਾ ਜਾਂਦਾ ਕਿ ਹੁਣ ਕਲਯੁਗ ਦੇ ਸਮੇਂ ਦੌਰਾਨ ਵੀ ਲੱਖਦਾਤਾ ਪੀਰ ਜੀ ਆਪਣੀ ਕੱਕੀ ਘੋੜੀ ਤੇ ਸਵਾਰ ਹੋ ਕੇ ਇਸ ਵੱਡੇ ਪੀਰ ਨਿਗਾਹੇ ਦੇ ਵਿੱਚ ਪਹੁੰਚਦੇ ਨੇ ਤੇ ਆਪਣੇ ਸ਼ਰਧਾਲੂਆਂ ਦੇ ਦੁੱਖ ਦਰਦ ਦੂਰ ਕਰਦੇ ਨੇ। ਦੋਸਤੋ, ਵੱਡਾ ਪੀਰ ਨਿਗਾਹਾ ਪਹਾੜੀਆਂ ਦੇ ਵਿਚਕਾਰ ਲੱਖਦਾਤਾ ਪੀਰ ਜੀ ਦਾ ਬਹੁਤ ਸੋਹਣਾ ਦਰਬਾਰ ਹੈ ਤੇ ਦੱਸਿਆ ਜਾਂਦਾ ਕਿ ਨਿਗਾਹੀਆ ਨਾਮ ਦਾ ਇੱਕ ਸ਼ਰਧਾਲੂ ਲੱਖਦਾਤਾ ਪੀਰ ਜੀ ਦਾ ਪਰਮ ਭਗਤ ਸੀ ਤੇ ਨਿਗਾਹੀਆ ਜੀ ਕੋਹੜ ਰੋਗ ਤੋਂ ਪੀੜਤ ਸੀ ਤੇ ਉਹਨਾਂ ਟਾਈਮਾਂ ਦੇ ਵਿੱਚ ਲੋਕ ਲੱਖਦਾਤਾ ਸਾਹਿਬ ਜੀ ਦੇ ਵੱਡੇ ਪੀਰ ਨਿਗਾਹੇ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਮੁਲਤਾਨ ਸ਼ਹਿਰ ਦਰਸ਼ਨ ਕਰਨ ਦੇ ਲਈ ਜਾਇਆ ਕਰਦੇ ਸਨ। ਪਰ ਨਿਗਾਹੀਆ ਜੀ ਕੋਹੜ ਰੋਗ ਤੋਂ ਪੀੜਤ ਹੋਣ ਕਾਰਨ ਵੱਡੇ ਪੀਰ ਨਿਗਾਹੇ ਮੁਲਤਾਨ ਸ਼ਹਿਰ ਨਹੀਂ ਸੀ ਪਹੁੰਚ ਸਕੇ ਤੇ ਉਹਨਾਂ ਵੱਲੋਂ ਇਸੇ ਜਗ੍ਹਾ ਤੇ ਇਸੇ ਪਹਾੜੀ ਦੇ ਵਿੱਚ ਇਸ ਗੁਫਾ ਦੇ ਵਿੱਚ ਲੱਖਦਾਤਾ ਸਾਹਿਬ ਜੀ ਦੀ ਭਗਤੀ ਬੰਦਗੀ ਕੀਤੀ ਗਈ ਸੀ ਤੇ ਨਿਗਾਹੀਆ ਜੀ ਦੀ ਭਗਤੀ ਬੰਦਗੀ ਤੋਂ ਖੁਸ਼ ਹੋ ਕੇ ਲੱਖਦਾਤਾ ਜੀ ਨੇ ਨਿਗਾਹੀਆ ਜੀ ਨੂੰ ਇਸੇ ਜਗ੍ਹਾ ਤੇ ਦਰਸ਼ਨ ਦਿੱਤੇ ਸਨ ਤੇ ਲੱਖਦਾਤਾ ਜੀ ਨੇ ਆਪਣੇ ਪਰਮ ਭਗਤ ਨਿਗਾਹੀਆ ਜੀ ਦਾ ਛਪੜੀ ਦੇ ਵਿੱਚ ਇਸ਼ਨਾਨ ਕਰਵਾ ਕੇ ਕੋਹੜ ਰੋਗ ਦੂਰ ਕੀਤਾ ਸੀ। ਦੋਸਤੋ, ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਸਰੋਵਰ ਦੇਖ ਰਹੇ ਹੋ, ਦੱਸਿਆ ਜਾਂਦਾ ਕਿ ਇਸ ਜਗ੍ਹਾ ਦੇ ਉੱਤੇ ਪਹਿਲਾਂ ਕੱਚੀ ਛਪੜੀ ਹੁੰਦੀ ਸੀ ਤੇ ਲੱਖਦਾਤਾ ਸਾਹਿਬ ਨੇ ਆਪਣੇ ਪਰਮ ਭਗਤ ਨਿਗਾਹੀਆ ਜੀ ਨੂੰ ਇਹ ਗੱਲ ਕਹੀ ਸੀ ਕਿ ਇਸ ਕੱਚੀ ਛਪੜੀ ਦੇ ਵਿੱਚ ਇਸ਼ਨਾਨ ਕਰੋ, ਜਿਸ ਤੋਂ ਬਾਅਦ ਤੁਹਾਨੂੰ ਕੋਹੜ ਰੋਗ ਤੋਂ ਮੁਕਤੀ ਮਿਲ ਜਾਵੇਗੀ। ਅਤੇ ਨਿਗਾਹੀਆ ਜੀ ਨੇ ਆਪਣੇ ਪੀਰ ਦਾ ਹੁਕਮ ਮੰਨ ਕੇ ਇਸ ਛਪੜੀ ਦੇ ਵਿੱਚ ਇਸ਼ਨਾਨ ਕੀਤਾ ਤੇ ਉਹਨਾਂ ਨੂੰ ਕੋਹੜ ਰੋਗ ਤੋਂ ਮੁਕਤੀ ਮਿਲੀ ਸੀ। ਦੱਸਿਆ ਜਾਂਦਾ ਕਿ ਲੱਖਦਾਤਾ ਪੀਰ ਜੀ ਨੇ ਆਪਣੇ ਪਰਮ ਭਗਤ ਨਿਗਾਹੀਆ ਜੀ ਦੇ ਨਾਲ ਬਚਨ ਕੀਤੇ ਸਨ ਤੇ ਦੱਸਿਆ ਸੀ ਕਿ ਇਸ ਜਗ੍ਹਾ ਦੇ ਉੱਤੇ ਵੱਡਾ ਪੀਰ ਨਿਗਾਹਾ ਮਨਜ਼ੂਰ ਹੋਵੇਗਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਜਗ੍ਹਾ ਦੇ ਉੱਤੇ ਦਰਸ਼ਨ ਕਰਨ ਦੇ ਲਈ ਆਇਆ ਕਰਨਗੀਆਂ ਤੇ ਅਸੀਂ ਖੁਦ ਇਸ ਗੁਫਾ ਦੇ ਵਿੱਚ ਬਿਰਾਜਮਾਨ ਹੋ ਕੇ ਆਪਣੇ ਸ਼ਰਧਾਲੂਆਂ ਦੇ ਸਾਰੇ ਕਾਰਜ ਠੀਕ ਕਰਿਆ ਕਰਾਂਗੇ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਸੇ ਬਚਨਾਂ ਦੇ ਮੁਤਾਬਕ ਲੱਖਦਾਤਾ ਲਾਲਾਂ ਵਾਲੇ ਪੀਰ ਇਸ ਵੱਡੇ ਪੀਰ ਨਿਗਾਹੇ ਦੇ ਵਿੱਚ ਬਿਰਾਜਮਾਨ ਨੇ ਤੇ ਆਉਣ ਵਾਲੀਆਂ ਸੰਗਤਾਂ ਦੇ ਸਾਰੇ ਦੁੱਖ ਰੋਗ ਦੂਰ ਕਰਦੇ ਨੇ। ਦੋਸਤੋ, ਜਿਸ ਕੱਚੀ ਛਪੜੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਨਿਗਾਹੀਆ ਜੀ ਦਾ ਕੋਹੜ ਰੋਗ ਦੂਰ ਹੋਇਆ ਸੀ, ਉਸ ਜਗ੍ਹਾ ਦੇ ਉੱਤੇ ਬਹੁਤ ਸੋਹਣਾ ਵੱਡਾ ਇੱਕ ਸਰੋਵਰ ਬਣਿਆ ਹੋਇਆ ਹੈ ਤੇ ਸੰਗਤਾਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਨੇ ਤੇ ਇੱਥੇ ਇਸ਼ਨਾਨ ਕਰਨ ਦੇ ਨਾਲ ਦੱਸਿਆ ਜਾਂਦਾ ਹੈ ਕਿ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਵੱਡੇ ਪੀਰ ਨਿਗਾਹੇ ਦੇ ਵਿੱਚ ਲੱਖਦਾਤਾ ਪੀਰ ਜੀ ਦੇ ਰੋਜੇ ਤੋਂ ਇਲਾਵਾ ਮਾਤਾ ਐਸਾਂ ਜੀ ਦਾ ਸਥਾਨ ਬਣਿਆ ਹੋਇਆ ਹੈ ਅਤੇ ਲੱਖਦਾਤਾ ਪੀਰ ਜੀ ਦੇ ਇਕਤਾਲੀ ਮਲੰਗਾਂ ਦੀ ਉਹ ਗੁਫਾ ਜਿੱਥੇ ਲੱਖਦਾਤਾ ਜੀ ਦੇ ਇਕਤਾਲੀ ਮਲੰਗ ਠਹਿਰੇ ਸਨ।
ਉਹ ਗੁਫਾ ਵੀ ਮੌਜੂਦ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਵੱਡੇ ਪੀਰ ਨਿਗਾਹੇ ਦੇ ਵਿੱਚ ਪਹੁੰਚ ਕੇ ਲੱਖਦਾਤਾ ਪੀਰ ਜੀ ਦੇ ਦਰਸ਼ਨ ਕਰਦੇ ਨੇ ਤੇ ਦੂਰ ਦੂਰ ਤੋਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਸ਼ਰਧਾਲੂ ਵੱਡੇ ਪੀਰ ਨਿਗਾਹੇ ਦੇ ਵਿੱਚ ਪਹੁੰਚਦੇ ਨੇ। ਵੱਡੇ ਪੀਰ ਨਿਗਾਹੇ ਦੇ ਵਿੱਚ ਰੋਜ਼ਾਨਾ ਹੀ ਸ਼ਰਧਾਲੂਆਂ ਦਾ ਵੱਡਾ ਇਕੱਠ ਹੁੰਦਾ ਹੈ ਤੇ ਜੇਕਰ ਵੀਰਵਾਰ ਦੀ ਗੱਲ ਕੀਤੀ ਜਾਵੇ ਤਾਂ ਹਰ ਵੀਰਵਾਰ ਨੂੰ ਹੀ ਬਹੁਤ ਭਾਰੀ ਮੇਲਾ ਭਰਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਪੀਰਾਂ ਦੀ।